ਅੱਜ ਬੀਜੇਪੀ ਦੇ ਪੰਜਾਬ ਇਕਾਈ ਦੇ ਪ੍ਰਧਾਨ ਸੁਨੀਲ ਜਾਖੜ ਨੇ ਪ੍ਰੈਸ ਕਾਨਫਰੰਸ ਦੇ ਰਾਹੀਂ ਅੰਦੋਲਨ ਕਰ ਰਹੇ ਕਿਸਾਨਾਂ ਨੂੰ ਪੋਲੀਟੀਕਲ ਕਹਿਣ ਦੀ ਗੱਲ ਕੀਤੀ ਹੈ। ਇੱਥੋਂ ਤੱਕ ਕਿ ਇਸ ਅੰਦੋਲਨ ਕਰ ਰਹੇ ਲੋਕਾਂ ਦੇ ਉੱਤੇ, ਕਿਸਾਨਾਂ ਦੇ ਉੱਤੇ ਕਈ ਤਰ੍ਹਾਂ ਦੇ ਸਵਾਲ ਚੁੱਕੇ, ਵੀ ਕਿਹਾ ਕਿ ਜਦੋਂ ਐਮਐਸਪੀ ਪਿਛਲੇ 10 ਸਾਲ ਤੋਂ ਸਰਕਾਰ ਦੇ ਹੀ ਰਹੀ ਹੈ, ਤੇ ਨਾਲ ਇਹ ਵੀ ਕਿਹਾ ਕਿ ਜਦੋਂ ਪੰਜਾਬ ਦੇ ਕਿਸਾਨਾਂ ਨੇ ਕਣਕ ਤੇ ਝੋਨਾ ਹੀ ਬੀਜਣਾ ਹੈ ਤਾਂ ਦੂਸਰੀਆਂ ਫਸਲਾਂ ਦੇ ਉੱਤੇ ਐਮਐਸਪੀ ਲੈਣ ਦੀ ਕੀ ਤੁਕ ਬਣਦੀ ਹੈ? ਇਹ ਸਵਾਲ ਕੀਤੇ ਨੇ। ਇੱਥੋਂ ਤੱਕ ਵੀ ਇਹ ਗੱਲ ਕਹੀ ਗਈ ਕਿ ਇਹ ਪੋਲੀਟੀਕਲ ਲੋਕਾਂ ਦੇ, ਕਿਸੇ ਪਾਰਟੀ ਦੇ ਲੋਕ ਨੇ, ਕਿਸੇ ਪਾਰਟੀ ਦੇ ਬਿਠਾਏ ਨੇ। ਇਹ ਵੀ ਕਿਹਾ ਕਿ ਜਦੋਂ ਘੁੰਗਰੂ ਹੀ ਬੰਨ੍ਹ ਲਿਆ ਤੇ ਹੁਣ ਨੱਚਣ ਦਾ ਕੀ ਡਰ ਹੈ? ਸਭ ਤੋਂ ਪਹਿਲੀ ਗੱਲ ਤਾਂ ਸਪਸ਼ਟ ਕਰ ਦਈਏ ਕਿ ਜਾਖੜ ਸਾਹਿਬ, ਅਸੀਂ ਬਿਲਕੁਲ ਨਾਨ ਪੋਲੀਟੀਕਲ ਸੋਚ ਲੈ ਕੇ ਚੱਲਣ ਵਾਲੇ ਲੋਕ ਹਾਂ ਤੇ ਸਾਡਾ ਕਿਸੇ ਪੋਲੀਟੀਕਲ ਪਾਰਟੀ ਨਾਲ ਨਾ ਕੋਈ ਰਿਸ਼ਤਾ ਹੈ, ਨਾ ਹੋਏਗਾ। ਲੱਭ ਕੇ ਦਿਖਾ ਸਾਨੂੰ ਸਾਡਾ ਕਿਹਦੇ ਨਾਲ ਰਿਸ਼ਤਾ ਹੈ। ਇੱਕ ਗੱਲ। ਨੰਬਰ 2, ਮੈਂ ਪੁੱਛਣਾ ਚਾਹੁੰਦਾ, ਮੈਂ ਹੈਰਾਨ ਹੈ, ਤੇਰੇ ਹੀ ਕਈ ਬਹੁਤ ਸਾਰੇ ਬਿਆਨ ਅਸੀਂ ਕੱਢ ਕੇ ਵਿਖਾ ਸਕਦੇ ਹਾਂ। ਜਿਸ ਵੇਲੇ ਅਸੀਂ ਦਿੱਲੀ ਦੇ ਵਿੱਚ ਅੰਦੋਲਨ ਲੜ ਰਹੇ ਸੀ 2020-21 ਦਾ, ਤੂੰ ਸਾਨੂੰ ਇਹ ਕਹਿ ਰਹੇ ਸੀਗੇ ਕਿ ਕਿਸਾਨ ਬੈਠੇ ਆ, ਸਰਕਾਰ ਕਿਸਾਨਾਂ ਦੀਆਂ ਗੱਲਾਂ ਸੁਣ ਨਹੀਂ ਰਹੀ। ਉਸ ਵੇਲੇ ਤੈਨੂੰ ਅਸੀਂ ਕਿਸਾਨ ਦਿਸਦੇ ਸੀ, ਲੋਕ ਅਸੀਂ ਸੀ, ਉਹ ਵੀ ਆਹੀ ਲੋਕ ਸੀ ਜਿੱਥੇ ਬੈਠੇ ਸੀ, ਉੱਥੇ ਵੀ ਅਸੀਂ ਬੈਠੇ ਸੀ, ਉਦੋਂ ਅਸੀਂ ਕਿਸਾਨ ਸੀ। ਲੇਕਿਨ ਇਹ ਜ਼ਰੂਰ ਹਾਂ, ਇੰਨਾ ਫਰਕ ਹੈਗਾ ਕਿ ਉਸ ਵੇਲੇ ਤੇਰੀਆਂ ਅੱਖਾਂ ਤੇ ਐਨਕਾਂ, ਜਾਖੜ ਸਾਹਿਬ, ਹੋਰ ਲੱਗੀਆਂ ਸੀ ਤੇ ਅੱਜ ਤੇਰੀਆਂ ਅੱਖਾਂ ਤੇ ਐਨਕਾਂ ਬੀਜੇਪੀ ਦੀਆਂ ਲੱਗੀਆਂ ਨੇ। ਅੱਜ ਤੈਨੂੰ ਬੀਜੇਪੀ ਵਾਲਿਆਂ ਦਾ ਜਦੋਂ ਵਿਰੋਧ ਹੁੰਦਾ ਹੈ, ਜਦੋਂ ਉਹਨਾਂ ਤੇ ਸਵਾਲ ਹੁੰਦੇ ਆ, ਅੱਜ ਤੈਨੂੰ ਇਹ ਦਿਸੇਗਾ ਦਿਸੇਗਾ ਕਿ ਇਹ ਕਿਸਾਨ ਕਿਸਾਨ ਨਹੀਂ, ਇਹ ਪੋਲੀਟੀਕਲ ਨੇ। ਅੱਜ ਤੈਨੂੰ ਦਿਸੇਗਾ। ਪਰ ਸਵਾਲ ਇਹ ਹੈ ਕਿ ਤੁਹਾਨੂੰ ਇਹ ਪੁੱਛਣਾ ਚਾਹੁੰਦੇ ਆ ਪੂਰੇ ਭਾਰਤ ਦੀ ਭਾਜਪਾ ਨੂੰ ਕਿ ਜਿਸ ਦਿਨ ਕੀ ਇਸ ਅਸੀਂ ਉੱਥੋਂ ਉੱਠ ਕੇ ਆਏ ਆ, ਮੋਰਚਾ ਉਠਾ ਕੇ ਲਿਆਏ ਆ, ਸਾਡੇ ਨਾਲ ਵਾਅਦਾ ਨਹੀਂ ਕੀਤਾ ਕਿ ਬਿਜਲੀ ਸੋਧ ਬਿੱਲ ਦੁਬਾਰਾ ਨਹੀਂ ਲੈ ਕੇ ਆਵਾਂਗੇ? ਸਾਡੇ ਨਾਲ ਵਾਅਦਾ ਨਹੀਂ ਕੀਤਾ ਕਿ ਕਿਸਾਨਾਂ ਦੇ ਕੇਸ ਵਾਪਸ ਲਵਾਂਗੇ? ਸਾਡੇ ਨਾਲ ਵਾਅਦਾ ਨਹੀਂ ਕੀਤਾ ਕਿ ਲਖੀਮਪੁਰ ਨੂੰ ਇਨਸਾਫ ਦੇਵਾਂਗੇ? ਵਾਅਦਾ ਨਹੀਂ ਕੀਤਾ ਕਿ ਡਾਕਟਰ ਸਵਾਮੀ ਨੂੰ ਆਪਣਾ ਐਮਐਸਪੀ ਦੀ ਗਰੰਟੀ ਦੇਵਾਂਗੇ? ਤੁਸੀਂ ਚੋਣਾਂ 'ਚ ਵਾਅਦਾ ਨਹੀਂ ਕੀਤਾ 2014 'ਚ?
ਜਾਂ ਉਸ ਤੋਂ ਮਗਰੋਂ 2018 ਚ ਲਿਖਤੀ ਵਾਅਦਾ ਨਹੀਂ ਕੀਤਾ ਕਿ ਅਸੀਂ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਂਗੇ? ਤੁਹਾਡੇ ਮੁੱਖ ਪ੍ਰਧਾਨ ਮੰਤਰੀ ਦੇ ਬਿਆਨ ਪਏ ਨੇ, ਜਿਹਦੇ 'ਚ ਇਹ ਕਹਿ ਰਹੇ ਨੇ ਕਿ ਅਸੀਂ ਪਹਿਲੀ ਕਲਮ ਨਾਲ ਹੀ ਕਿਸਾਨਾਂ ਦੀ ਕਰਜ਼ ਮੁਕਤੀ ਕਰਾਂਗੇ। ਇਹ ਤੁਹਾਡੇ ਬਿਆਨ ਨੇ। ਹੁਣ ਇਹਨਾਂ ਬਿਆਨਾਂ ਦੇ ਆਧਾਰ ਦੇ ਉੱਤੇ ਕੀ ਉਹ ਬਿਆਨ ਤੁਹਾਡੀ ਸਰਕਾਰ ਦਾ ਜਦੋਂ ਅੰਤਲਾ ਸਮਾਂ ਸੀ, ਉਹਨਾਂ ਨੂੰ ਯਾਦ ਕਰਾਉਣ ਜਾਣਾ ਕਿਸਾਨਾਂ ਦੀ ਲੋੜ ਨਹੀਂ ਸੀ? ਹਾਂ, ਸਾਡੀ ਤਾਂ ਲੋੜ ਸੀ, ਲੇਕਿਨ ਇਹ ਠੀਕ ਹੈ ਕਿ ਜੇ ਕੋਈ ਜਾਵੇ ਉਧਰ ਨੂੰ, ਤੁਹਾਡਾ ਕਾਲਰ ਫੜ ਕੇ ਗੱਲ ਕਰਨ ਦੀ ਗੱਲ ਕਰੇ, ਤੁਹਾਨੂੰ ਯਾਦ ਕਰਨ ਦੀ ਕਰਾਉਣ ਦੀ ਗੱਲ ਕਰੇ, ਤਾਂ ਤੁਸੀਂ ਫਿਰ ਇਹ ਠੀਕ ਕਰਕੇ ਵਿਖਾਇਆ ਕਿ ਅਸੀਂ ਡਿਕਟੇਟਰ ਹਾਂ, ਡਿਕਟੇਟਰ ਹਾਂ, ਅਸੀਂ ਨਹੀਂ ਵੜਨ ਦਿਆਂਗੇ ਦਿੱਲੀ 'ਚ, ਅਸੀਂ ਨਹੀਂ ਵੜਨ ਦਿਆਂਗੇ ਤੁਹਾਨੂੰ ਹਰਿਆਣੇ 'ਚ। ਪਰ ਮੈਂ ਪੁੱਛਣਾ ਚਾਹੁੰਦਾ ਹਾਂ, ਅੱਜ ਜੇ ਲੋਕ ਇਹਨਾਂ ਗੱਲਾਂ ਦੇ ਸਵਾਲ ਪੁੱਛਦੇ ਤਾਂ ਤੜਫਦੇ ਹੋ। ਅੱਜ ਤੁਹਾਨੂੰ ਅਸੀਂ ਸਵਾਲ ਪੁੱਛਦੇ ਲੋਕ ਕਿਉਂ ਲੱਗਣ ਲੱਗ ਪਏ ਕਿ ਇਹ ਲੋਕ ਸਾਰੇ ਪੋਲੀਟੀਕਲ ਨੇ? ਬਿਲਕੁਲ ਪੋਲਿਟਿਕਸ ਨਾਲ ਕੋਈ ਸੰਬੰਧ ਨਹੀਂ। ਸਵਾਲ ਪੁੱਛਦੇ ਹਾਂ, ਸਵਾਲ ਪੁੱਛਦੇ ਹਾਂ। ਪਹਿਲਾ ਸਵਾਲ ਆ ਸਾਡਾ ਕਿ ਕੀ ਇਹ ਤੁਹਾਡੇ ਵਾਅਦੇ ਨਹੀਂ ਸੀ ਸਾਡੇ ਨਾਲ? ਜੇ ਵਾਅਦੇ ਸੀ ਤਾਂ ਵਾਅਦੇ ਯਾਦ ਕਰਾਉਣ ਚੱਲੇ ਸੀ ਤੁਹਾਨੂੰ, ਤੇ ਤੁਸੀਂ ਵਾਅਦਿਆਂ ਨੂੰ ਯਾਦ ਕਰਾਉਣ ਚੱਲੇ, ਕਿਸਾਨਾਂ ਨੂੰ ਰਸਤੇ 'ਚ ਰੋਕਿਆ, ਕਿਹਾ ਦਿੱਲੀ ਨਹੀਂ ਵੜਨ ਦਿਆਂਗੇ। ਜੇ ਦਿੱਲੀ ਨਹੀਂ ਵੜਨ ਦਿਓਗੇ ਤਾਂ ਫਿਰ ਕੋਈ ਗੱਲ ਨਹੀਂ, ਇਹ ਵਾਰੀ ਲੋਕਾਂ ਦੀ ਵੀ ਆਉਂਦੀ ਆ। ਫਿਰ ਅੱਜ ਲੋਕਾਂ ਦੇ ਘਰਾਂ 'ਚ ਤੁਸੀਂ ਜਾਣਾ ਹੈ ਤੇ ਲੋਕ ਸਵਾਲ ਉੱਥੇ ਕਰ ਲੈਣਗੇ। ਜੇ ਤੁਸੀਂ ਉੱਥੇ ਨਹੀਂ ਸਾਨੂੰ ਵੜਨ ਦਿਓਗੇ ਤਾਂ ਇੱਥੇ ਕਰ ਲਾਂਗੇ। ਅਗਲੀ ਗੱਲ, ਸਾਡਾ ਸ਼ੁਭਕਰਨ ਸ਼ਹੀਦ ਹੋਇਆ, ਜਿਹੜਾ ਤੁਸੀਂ ਕਹਿੰਦੇ ਹੋ ਕਿ ਮੁੰਡੇ ਮਰਵਾ ਰਹੇ ਹੋ, ਤੁਸੀਂ ਕਿੰਨਾ ਕੁ ਤਰਸ ਕੀਤਾ ਜੀ? ਤੁਸੀਂ ਕਿੰਨਾ ਕੁ ਰਹਿਮ ਕੀਤਾ? ਤੁਸੀਂ ਸਿੱਧੀਆਂ ਗੋਲੀਆਂ ਚਲਾਈਆਂ, 433 ਕਿਸਾਨ ਜ਼ਖਮੀ ਕੀਤੇ, ਪੰਜ ਕਿਸਾਨਾਂ ਨੂੰ ਅੱਖਾਂ ਤੋਂ ਅੰਨ੍ਹੇ ਕਰਨ ਤੱਕ ਦੀ ਗੱਲ ਕਰ ਦਿੱਤੀ, ਤੇ ਤੁਸੀਂ ਕਹਿੰਦੇ ਹੋ ਵੀ ਤੁਸੀਂ ਮਰਵਾਤੇ। ਤੁਹਾਡੇ ਵਾਅਦਿਆਂ ਨੇ ਮਰਵਾਏ। ਅਗਰ ਵਾਅਦੇ ਕੀਤੇ ਸੀ ਤਦ ਚੱਲੇ ਸੀ ਦਿੱਲੀ ਨੂੰ, ਤੇ ਤੁਸੀਂ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ। ਔਰ ਅਗਲੀ ਗੱਲ, ਇੱਕ ਵੀ ਭਾਜਪਾ ਦੇ ਲੀਡਰ ਨੇ, ਇੱਕ ਵੀ ਭਾਜਪਾ ਦੇ ਲੀਡਰ ਦੇ ਮੂੰਹੋਂ ਬਿਆਨ ਉਫ ਤੱਕ ਨਹੀਂ ਨਿਕਲੀ ਕਿ ਸਾਡੇ ਪੰਜਾਬ ਦੇ ਨੌਜਵਾਨ ਸ਼ਹੀਦ ਹੋ ਗਿਆ, ਸਾਡੇ ਪੰਜਾਬ ਦੇ 433 ਕਿਸਾਨ ਜ਼ਖਮੀ ਹੋ ਗਏ, ਸਾਡੇ ਪੰਜਾਬ ਦੇ ਕਿਸਾਨਾਂ ਦੇ ਟਰੈਕਟਰ ਤੋੜਤੇ। ਤੁਸੀਂ ਆਪਦੇ ਮੂੰਹ ਬੋਲੇ ਤੱਕ ਨਹੀਂ। ਇਹਦਾ ਮਤਲਬ ਕੀ ਨਿਕਲਦਾ ਹੈ? ਅਗਰ ਉਹ ਸਡਨਲੀ ਹੋਇਆ ਹੁੰਦਾ, ਹਰਿਆਣੇ ਦੀ ਪੁਲਿਸ ਨੇ ਕੀਤਾ ਹੁੰਦਾ, ਤੁਸੀਂ ਸਾਰੇ ਬੋਲਦੇ। ਤੁਹਾਡੀ ਬੀਜੇਪੀ ਨੇ ਕੀਤਾ, ਤੁਸੀਂ ਮੱਥ ਕੇ ਕੀਤਾ, ਇੱਕ ਵੀ ਬੀਜੇਪੀ ਦਾ ਲੀਡਰ ਨਹੀਂ ਬੋਲਿਆ ਉਸ ਗੱਲ ਦੇ ਉੱਤੇ। ਫਿਰ ਇਹ ਸਵਾਲ ਤਾਂ ਲੋਕ ਪੁੱਛਣਗੇ।